की मामला है जी पिछले दनी उन्नी तारीख दो लेडीज एक का न सुमन गोयल और उन्होंने मतलब ननान भाभी सब्जी मंडी गोलडिगी को गए थे शाम न सुमन गोयल और किरण बंसल ਤੇ ਜਦੋਂ ਇਹ ਉੱਥੇ ਸਬਜ਼ੀ ਮੰਡੀ ਤੋਂ ਆਪਣੀ ਬੈਗ ਲੈ ਕੇ ਸ਼ਾਪਿੰਗ ਕਰਕੇ ਆ ਰਹੇ ਸੀ ਤੇ ਵਾਪਸੀ 'ਚ ਵਿਸ਼ਾਲ ਨਗਰ 3 ਪੁਆਇੰਟ ਕੋਲ ਇੱਕ ਗਨਪਤੀ ਗਿਫਟ ਸ਼ਾਪ ਨਾਦੀ ਦੁਕਾਨ ਹੈ ਉਹਦੇ ਨੇੜੇ ਅਰਾਊਂਡ ਸਾੜਿਆ ਟੋਨ ਨੋ ਦੇ ਕਰੀਬ ਪਿੱਛੋਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਏ ਜਿਨ੍ਹਾਂ ਨੇ ਜਿਹੜੇ ਪਿੱਛੇ ਲੇਡੀ ਕਿਰਨ ਪਾਂਸਲ ਬੈਠੇ ਹੋਏ ਸੀ ਉਹਨਾਂ ਦੇ ਮੋਢੇ ਤੇ ਆਪਣਾ ਸਬਜ਼ੀ ਸ਼ਾਪਿੰਗ ਬੈਗ ਟੰਗੇ ਹੋਏ ਸੀ ਤੇ ਉਹਨਾਂ ਨੇ ਉਹਨੂੰ ਖੋਲਿਆ ਤੇ ਜਦੋਂ ਲੇਡੀਜ਼ ਨੇ ਰੋਲਾ ਪਾਇਆ ਤੇ ਇਹਨਾਂ ਜਿਹੜੇ ਜਵਾਨ ਸੀਗੇ ਮੋਟਰਸਾਈਕਲ ਸਵਾਰ ਇਹਨਾਂ ਨੇ ਉਹਨਾਂ ਨੂੰ ਤੱਕਾ ਮਾਰਿਆ ਲੇਡੀ ਨੂੰ ਪਿੱਛੇ ਬੈਠੀ ਜੋ ਜ਼ਮੀਨ ਤੇ ਡਿੱਗ ਪਈ ਉਹਨਾਂ ਦੀ ਏਜ ਅਰਾਊਂਡ 55 ਸਾਲ ਦੇ ਕਰੀਬ ਹੈ ਤੇ ਸੜਕ ਤੇ ਡਿੱਗਣ ਨਾਲ ਉਹਨਾਂ ਨੂੰ ਕਾਫੀ ਸੀਰੀਅਸ ਇੰਜਰੀਜ਼ ਹੋਈਆਂ ਤੇ ਮੌਕੇ ਤੇ ਉਹਨਾਂ ਨੂੰ ਨੀਅਰਬਾਈ ਦਿੱਲੀ ਹਾਰਟ ਹਸਪੀਟਲ ਦਾਖਲ ਕਰਾਇਆ ਗਿਆ ਜਿੱਥੇ ਉਹਨਾਂ ਨੂੰ ਹੈਡ ਇੰਜਰੀ ਤੋਂ ਥੋੜੀ ਬੈਕ ਇੰਜਰੀ ਵਗੈਰਾ ਵੀ ਹੋਈ ਸੀਗੀ ਤੇ ਇਨੀਸ਼ੀਅਲੀ ਉਹ ਅਨਫਿਟ ਸੀਗੇ ਤੇ 21 ਤਰੀਕ ਨੂੰ ਉਹਨਾਂ ਦੀ ਜਿਹੜੀ ਪੱਬੀ ਨਾਲ ਸੀ ਸੁਮਨ ਗੋਇਲ ਉਹਨਾਂ ਦੇ ਬਿਆਨ ਤੇ ਅਸੀਂ 309 ਸਬਸੈਕਸ਼ਨ 6 ਔਰ 3 ਸਬਸੈਕਸ਼ਨ 5 ਜਿਹੜੀ ਰੋਬਰੀ ਔਰ ਕਾਮਨ ਇੰਟੈਂਸ਼ਨ ਦਾ ਸੈਕਸ਼ਨ ਹੁੰਦੇ ਉਹਦੇ ਤਹਿਤ ਐਫਆਈਆਰ ਨੰਬਰ 161 ਪੀਐਸ ਕੋਤਵਾਲੀ 21 ਤਰੀਕ ਨੂੰ ਦਰਜ ਕੀਤਾ ਸੀਗਾ ਜੋ ਉਸ ਟਾਈਮ ਬਲਾਈਂਡ ਕੇਸ ਸੀ ਤੇ গিਵਨ ਦ ਸੀਰੀਅਸਨੈਸ ਆਫ ਦਾ ਕਰਾਇਮ ਅਸੀਂ ਵੱਖ-ਵੱਖ ਟੀਮਾਂ ਲਾਈਆਂ ਜਿਹਦੇ ਚ ਇਹਨਾਂ ਦੀ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ 파ਟੀ ਇਨਾਂ ਨੇ ਆਪਣੀ ਕੋਤਵਾਲੀ ਔਰ ਕਨਾਲ ਦੀ ਸਾਰੀ ਟੀਮਾਂ ਲਾ ਕੇ ਵਕ-ਵਕ ਸੀਸੀਟੀਵੀ ਫੁਟੇਜ ਵੀ ਟ੍ਰੇਲ ਕੀਤੇ ਔਰ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਕਿਸ ਤਰ੍ਹਾਂ ਦੇ ਜੋ ਪੁਰਾਣੇ ਕੋਈ ਸਨੇਚਿੰਗ ਵਗੈਰਾ ਕਰਦੇ ਉਹਨਾਂ ਦੀ ਵੀ ਹਿਊਮਨ ਇੰਟੈਲੀਜੈਂਸ ਵਰਤੀ ਤੇ ਹੂੰ ਫਾਈਨਲੀ ਸਾਨੂੰ ਸੀਸੀਟੀਵੀ ਦੇਖਦੇ ਹੋਏ ਤੇ ਸੋਰਸੇਜ਼ ਰਾਹੀਂ ਅੱਜ ਜਿਹੜੇ ਜੋ ਦੋਸ਼ੀ ਇਸ ਕ੍ਰਾਈਮ ਚ ਇਨਵੋਲਡ ਸਗੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਦਾ ਇੱਕ ਦਾ ਨਾਮ ਅਮਨਦੀਪ ਸਿੰਘ ਹੈ ਜਿਹੜਾ ਵਾਸੀ ਉਦਮ ਸਿੰਘ ਨਗਰ ਹੈਗਾ ਬਟਿੰਡੇ ਦਾ ਪੁੱਤਰ ਗੁਰਦੀਪ ਸਿੰਘ ਤੇ ਦੂਜਾ ਅਮਨਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਹੈ ਇਹ ਫੁੱਲੋਂ ਮਿੱਟੀ ਦਾ ਰਹਿਣ ਵਾਲਾ ਹੈ ਅਮਨਦੀਪ ਦੀ ਉਮਰ ਕਰੀ 20 ਸਾਲ ਹੈ ਤੇ ਦੂਜੇ ਅਮਨਪ੍ਰੀਤ ਦੀ ਉਮਰ 27 ਸਾਲ ਹੈ ਤੇ ਜਦੋਂ ਇਹਨਾਂ ਨੂੰ ਨਾਮਿਨੇਟ ਕਰ ਦਿੱਤਾ ਤੇ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹ ਜਿਹੜੇ ਦੋਸ਼ੀ ਹੈ ਅੱਜ ਵੀ ਇਸ ਤਰ੍ਹਾਂ ਸਾਨੂੰ ਮੌਕੇ ਤੇ ਮਿਲ ਸਕਦੇ ਆ ਤੇ ਕੰਟਰੋਲ ਰੂਮ ਰਾਹੀਂ ਅਸੀਂ ਆਪਣੇ ਏਰੀਆ ਦੀ ਨਾਕਾਬੰਦੀ ਕਰਾਈ ਹੋਈ ਸੀਗੀ ਤੇ ਸਾਡੀ ਪੀਸੀਆਰ ਦੀ ਟੀਮਾਂ ਵੀ ਲੱਗੀਆਂ ਸੀ ਇੱਥੇ ਜਦੋਂ ਸੰਤਪੁਰਾ ਰੋਡ ਕੋਲ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇੱਥੇ ਸਾਨੂੰ ਮਿਲ ਸਕਦੇ ਦੋਨੋਂ ਦੋਸ਼ੀ ਤੇ ਸਾਡੀ ਟੀਮਾਂ ਇਨਕਲੂਡਿੰਗ ਐਸਐਚਓ ਕੁਤਵਲੀ ਇੰਸਪੈਕਟਰ ਪਰਮਿੰਦਰ ਮੌਕੇ ਤੇ ਕੁੰਬਰੇ ਸੀਗੇ ਤੇ ਸੰਤਪੁਰਾ ਰੋਡ ਕੋਲ ਜਦੋਂ ਉਹਨਾਂ ਨੇ ਨਾਕਾਬੰਦੀ ਦੇਖੀ ਦੋਨੋਂ ਦੋਸ਼ੀਆਂ ਨੇ ਇਹਨਾਂ ਨੇ ਆਪਣੀ ਜਿਹੜੀ ਬਾਈਕ ਸੀ ਉਹਨੂੰ ਯੂ-ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਏਰੀਆ 'ਚ ਅਸੀਂ ਖੜੇ ਹੈ ਬੈਮਨ ਪੁਲ ਜਿਹੜਾ ਸਰਹੰਦ ਕਨਾਲ ਦੇ ਨਾਲ ਹੈ ਇੱਥੇ ਪਹਿਲਾਂ ਇਹਨਾਂ ਨੇ ਜਿਹੜਾ ਪਿੱਛੇ ਬੈਠਾ ਸੀ ਅਮਨਪ੍ਰੀਤ ਬਾਈਕ ਤੇ ਉਹਨੇ ਜਿਹੜੀ ਸਾਡੀ ਐਸ.ਐਚ.ਓ ਦੀ ਟੀਮ ਹੈ ਇਹਨਾਂ ਤੇ ਹਵਾਈ ਫਾਇਰ ਕੀਤਾ ਦੇ ਜਵਾਬੀ ਫਾਇਰ ਚ ਜਿਹੜੇ ਐਸਐਚਓ ਕੋਤਵਾਲੀ ਹੈ ਉਹਨਾਂ ਨੇ ਪਹਿਲਾਂ ਹਵਾਈ ਫਾਇਰ ਕੀਤਾ ਇਹਨਾਂ ਦੇ ਦੋਸ਼ੀਆਂ ਦੇ ਵਿਰੁੱਧ ਤੇ ਉਸ ਤੋਂ ਬਾਅਦ ਇੱਕ ਫਾਇਰ ਹੈ ਜਿਹੜਾ ਜੋ ਪਿੱਛੇ ਬੈਠਾ ਅਮਨਪ੍ਰੀਤ ਹੈ ਉਹਦੀ ਲੈਫਟ ਲੈਗ ਤੇ ਲੱਗਿਆ ਔਰ ਇਸ ਏਰੀਆ 'ਚ ਇਹਨਾਂ ਨੇ ਪਰਜੰਡੇ ਕੋਸ਼ਿਸ਼ ਕੀਤੀ ਸੀਗੀ ਤੇ ਜਿਹੜਾ ਅੱਗੇ ਬੈਠਾ ਸੀ ਅਮਨਦੀਪ ਉਹ ਪਹਿਲਾਂ ਉਸ ਮੌਕੇ ਤੋਂ ਪਜ ਗਿਆ ਤੇ ਬਾਅਦ ਚ ਸਾਡੀ ਟੀਮ ਨੇ ਉਹਨੂੰ ਵੀ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿੱਛੇ ਬੈਠਾ ਜਿਹਦੀ ਲੈਗ ਤੇ ਇੰਜਰੀ ਹੋਈ ਹੈ ਜ ਜਨੂੰ ਫਾਇਰ ਵੱਜਿਆ ਹੈ ਉਹਨੂੰ ਲੋਕਲ ਸਿਵਲ ਹਸਪੀਟਲ ਚ ਕੋਤਵਾਲੀ ਦੀ ਟੀਮ ਲੈ ਗਈ ਹੈ ਔਰ ਬਾਕੀ ਸਾਡੀ ਫੋਰੈਂਸਿਕ ਟੀਮ ਮੌਕੇ ਤੇ ਆ ਗਈ ਹੈ ਤੇ ਇਮੀਡੀਏਟਲੀ ਡੀਐਸਪੀ ਸਿਟੀ 1 ਐਸਪੀ ਸਿਟੀ ਵੀ ਆ ਗਈ ਸੀ ਤੇ ਮੈਂ ਵੀ ਮੌਕਾ ਦੇਖਣ ਆਈ ਹਾਂ ਤੇ ਇਸ ਦੇ ਤਹਿਤ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੇ ਦੋਨੋਂ ਦੋਸ਼ੀ ਹੈ ਉਹਨਾਂ ਤੇ ਇੱਕ ਇੱਕ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਅਮਨਦੀਪ ਤੇ ਕਨਾਲ ਕਲੋਨੀ ਚ ਇੱਕ ਐਕਸਟਰਸ਼ਨ 384 ਤਹਿਤ ਮੁਕਦਮਾ ਦਰਜ ਹੈ ਔਰ ਜਿਹੜਾ ਦੂਜਾ ਦੋਸ਼ੀ ਅਮਨਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਇੱਕ ਸਿਵਲ ਲਾਈਨਸ ਤੇ ਐਨਡੀਪੀਐਸ ਦਾ ਮਕਦਮਾ ਦਰਜ ਹੈ ਔਰ ਹੋਣਾ ਸੀ ਇਹਨਾਂ ਨੂੰ ਜਦੋਂ ਅਰੈਸਟ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਕਿ ਹੋਰ ਵੀ ਇਹਨਾਂ ਨੇ ਕਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਨਸ਼ੇ ਦੇ ਆਦੀ ਨੇ ਜੀ ਇਹ ਨਸ਼ੇ ਦੇ ਆਦੀ ਜੀ ਹਲੇ ਤਫਤੀਸ਼ ਚ ਪਤਾ ਲੱਗੇਗਾ ਪਰ ਟਿਕਦੇ ਨਸ਼ੇ ਦਾ ਐਫਆਈਆਰ ਪੈਡਲਰ ਤਸਕਰ ਜ਼ਰੂਰ ਹੈ ਇਨਾ ਦੀ ਸਚਾਈ ਨਾਲ ਜੋ ਹੋਈ ਹੈ ਜੋ ਇਨਾ ਤੇ ਜੀ ਸਾਡੇ ਕੋਲ ਜੋ ਸੀਨ ਆਫ ਕਰਾਈਮ ਸਗਾ ਉੱਥੇ ਸਾਨੂੰ ਕੋਈ ਵੀ ਸੀਸੀਟੀਵੀ ਫੁਟੇਜ ਨਹੀਂ ਮਿਲੀ ਸੀਗੀ ਬਟ ਸਾਡੀ ਟੀਮ ਨੇ ਬਹੁਤ ਮਿਹਨਤ ਕਰਦੇ ਹੋਏ ਹੋਰ ਵੀ ਸਾਰਾ ਏਰੀਆ ਸਕੈਨ ਕੀਤਾ ਤੇ ਸਾਨੂੰ ਕੁਝ ਟਿਪਸ ਮਿਲ ਗਈਆਂ ਸੀ ਔਰ ਥੋੜੇ ਲੋਕਾਂ ਤੋਂ ਜਿਹੜੇ ਮਾੜੇ ਅਨਸਰ ਉਹਨਾਂ ਬਾਰੇ ਪਤਾ ਕਰਕੇ ਸਾਨੂੰ ਸਫਲਤਾ ਮਿਲੀ ਤੇ ਇਹਨਾਂ ਨੂੰ ਅਸੀਂ ਨਾਮਜ਼ਦ ਕੀਤਾ ਹਥਿਆਰ ਕੀ ਮਿਲੀ ਨਹੀਂ ਕਿ ਹੁਣ ਇਹਨਾਂ ਕੋਲ ਇਹਨਾਂ ਦੇ ਕੋਲ ਜੀ ਅਮਨਪ੍ਰੀਤ ਨੇ ਜਿਹੜਾ ਵੈਪਨ ਯੂਜ਼ ਕੀਤਾ ਹੈ ਉਹ ਇੱਥੇ ਸੀਨ ਆਫ ਕ੍ਰਾਈਮ ਤੇ ਪਿਆ ਹੋਇਆ ਹੈ 0.999 ਐਮਐਮ ਦੀ ਪਿਸਟਲ ਹੈ ਜਿਹੜੀ ਇਹਨੇ ਪੁਲਿਸ ਪਾਰਟੀ ਤੇ ਫਾਇਰ ਕਰਨ ਲਈ ਯੂਜ਼ ਕੀਤੀ ਹੈ 9 ਐਮਐਮ ਤਾਂ ਆਮ ਜਿਹੜਾ ਹੈਗਾ ਮਿਲਦਾ ਹੀ ਨਹੀਂ ਹੈਗਾ ਜੇ ਆਪਾਂ ਗੱਲ ਕਰੀਏ ਆਮ ਪਬਲਿਕ ਦੀ ਤਾਂ ਹੈ ਉਹ ਜੀ ਇਟ ਇਜ਼ ਨਾਟ ਅ ਲੀਗਲ ਪਿਸਟਲ ਸੋ ਇਹ ਅਸੀਂ ਤਫਤੀਸ਼ ਤੇ ਦੇਖਾਂਗੇ ਕਿ ਫਰਮ ਵੇਅਰ ਹੀ ਪ੍ਰੋਕਿਊਰਡ ਹੈ ਸਿੰਗਲ ਸੀ ਜਾਂ ਦੋਨਾਂ ਕੋਲ ਕੁਝ ਨਹੀਂ ਜੀ ਇੱਕ ਕੋਲ ਹੀ ਪਿਸਤਲ बरामद ਹੋਇਆ ਔਰ ਦੋ ਖੋਲੇ ਉਹ ਮੌਕੇ ਤੇ ਹੀ ਪਏ ਉਹ ਸਾਡੀ ਫੋਰੈਂਸਿਕ ਟੀਮ ਅਗੇ ਵੈਰੀਫਾਈ